ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਓਨਟਾਰੀਓ ਖਾਲਸਾ ਦਰਬਾਰ ਦੇ ਥਰਡ ਸਪੋਰਟਸ ਫੈਸਟੀਵਲ ਦੇ ਉੱਤੇ, ਜੋ ਕਿ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਵਿੱਚ ਓਨਟਾਰੀਓ ਖਾਲਸਾ ਦਰਬਾਰ ਦੇ ਵਿਖੇ ਹੋ ਰਿਹਾ ਹੈ। ਆਓ ਤੁਹਾਨੂੰ ਵੀ ਲੈ ਕੇ ਚੱਲਦੇ ਹਾਂ ਤੇ ਦਿਖਾਉਂਦੇ ਹਾਂ ਕੀ ਕੀ ਸਪੋਰਟਸ ਬੱਚੇ ਤੇ ਵੱਡੇ ਇੱਥੇ ਖੇਡ ਰਹੇ ਨੇ।
ਇੱਥੇ ਅੰਟਾਰੀਓ ਖਾਲਸਾ ਦਰਬਾਰ ਵਿਖੇ ਜਿਹੜਾ ਤੀਜਾ ਸਾਲਾਨਾ ਜਿਹੜਾ ਖੇਡ ਮੇਲਾ ਉਹ ਚੱਲ ਰਿਹਾ, ਅੱਜ ਉਹਦਾ ਦੂਸਰਾ ਦਿਨ ਆ, ਕਿਉਂਕਿ ਗੁਰਦੁਆਰਾ ਸਾਹਿਬ ਵੱਲੋਂ ਇਹ ਤਹੱਈਆ ਕੀਤਾ ਗਿਆ ਵੀ ਸਾਲ ਦੇ ਵਿੱਚ ਇੱਕ ਵਾਰੀ ਜਿਹੜਾ ਖੇਡ ਮੇਲਾ ਵੱਡੇ ਪੱਧਰ 'ਤੇ ਕਰਵਾਇਆ ਜਾਵੇਗਾ। ਉਹ ਇਸ ਗੱਲ ਦੇ ਧਾਰਨੀ ਹਨ ਵੀ ਜਦੋਂ ਵੀ ਕਦੇ ਕਿਸੇ ਵੀ ਸਮਾਜ ਨੂੰ ਜੇਕਰ ਨਰੋਆ ਸਮਾਜ ਸਿਰਜਣਾ, ਉਹਦੇ ਵਿੱਚ ਖੇਡਾਂ ਦੀ ਬਹੁਤ ਜ਼ਰੂਰਤ ਹੈ। ਸੋ ਇਸ ਤਰ੍ਹਾਂ ਬੱਚਿਆਂ ਦੀਆਂ ਦੌੜਾਂ ਅਤੇ ਸੋਕਰ ਦੇ ਮੁਕਾਬਲੇ, ਫੀਲਡ ਹਾਕੀ, ਬਾਸਕਟਬਾਲ, ਵਾਲੀਬਾਲ ਅਤੇ ਗੱਤਕੇ ਅਤੇ ਕਰਾਟੇ ਜਿਹੜੇ ਇਹ ਮੁਕਾਬਲੇ ਸਨ। ਸੋ ਸਾਰਿਆਂ ਜਿਹੜੇ ਮੁਕਾਬਲੇ ਅੰਟਾਰੀਓ ਖਾਲਸਾ ਦਰਬਾਰ ਦਾ ਜਿਹੜਾ ਗੁਰੂ ਗੋਬਿੰਦ ਸਿੰਘ ਸਟੇਡੀਅਮ ਉਹਦੇ ਵਿੱਚ ਚੱਲ ਰਹੇ ਨੇ। ਸੋ ਜਿੰਨੇ ਵੀ ਪਰਿਵਾਰ ਆਪਣੇ ਬੱਚਿਆਂ ਨੂੰ ਇਸ ਇਵੈਂਟ 'ਤੇ ਲੈ ਕੇ ਆਏ ਆ, ਅਸੀਂ ਉਹਨਾਂ ਦਾ, ਜਿੰਨੀਆਂ ਵੀ ਹੋਰ ਖੇਡ ਸੰਸਥਾਵਾਂ ਆਪਣੀਆਂ ਟੀਮਾਂ ਇੱਥੇ ਰਜਿਸਟਰਡ ਕੀਤੀਆਂ ਉਹਨਾਂ ਦਾ, ਰੈਫਰੀ ਸਾਹਿਬਾਨ ਦਾ ਅਤੇ ਕੋਚ ਸਾਹਿਬਾਨ ਦਾ ਧੰਨਵਾਦ ਕਰਦੇ ਹਾਂ। ਖਾਸ ਤੌਰ 'ਤੇ ਕਮੇਟੀ ਵੱਲੋਂ ਗੁਰਦੁਆਰਾ ਕਮੇਟੀ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਇਹੋ ਜਿਹੇ ਇਵੈਂਟ ਉਹਨਾਂ ਨੂੰ ਜ਼ਰੂਰ ਉਲੀਕਣੇ ਚਾਹੀਦੇ ਨੇ। ਜੇਕਰ ਕਮੇਟੀਆਂ ਉਲੀਕਦੀਆਂ ਤੇ ਉਹਨਾਂ ਦੇ ਵਿੱਚ ਸਾਡਾ ਉਹਨਾਂ ਲਈ ਧੰਨਵਾਦ ਕਰਨਾ ਬਣਦਾ, ਕਿਉਂਕਿ ਆਪਾਂ ਜਦੋਂ ਨਰੋਆ ਸਮਾਜ ਸਿਰਜਣਾ, ਉਹਦੇ ਲਈ ਜਿਹੜੀ ਨਰੋਈ ਜਿਹੜੀ ਜ਼ਿੰਦਗੀ ਆ, ਜਿਹੜੇ ਨਰੋਏ ਬੱਚੇ ਨੇ, ਉਹ ਆਪਾਂ ਨੂੰ ਪਹਿਲਾਂ ਤਿਆਰ ਕਰਨੇ ਪੈਣੇ ਨੇ। ਉਹਦੇ ਨਾਲ ਜਿਹੜਾ ਆਪਣਾ ਸਮਾਜ ਆ ਉਹ ਵਧੀਆ ਸਿਰਜ ਜਾਵੇਗਾ। ਖੇਡਾਂ ਦੇ ਨਾਲ ਜਿਹੜੇ ਆਪਣੇ ਬੱਚੇ ਆ ਉਹ ਨਸ਼ਿਆਂ ਤੋਂ ਅਤੇ ਹੋਰ ਵੀ ਕਈ ਅਲਾਮਤਾਂ ਜਿਨ੍ਹਾਂ ਤੋਂ ਬਚੇ ਰਹਿੰਦੇ ਆ। ਸੋ ਇਹ ਤਰ੍ਹਾਂ ਅਸੀਂ ਮਾਪਿਆਂ ਨੂੰ ਅਪੀਲ ਕਰਦੇ ਹਾਂ ਵੀ ਜ਼ਰੂਰ ਆਪਣੇ ਬੱਚਿਆਂ ਨੂੰ ਸਪੋਰਟਸ ਦੇ ਵਿੱਚ ਪਾਇਆ ਕਰੋ, ਤਾਂ ਕਿ ਜਿਹੜੇ ਤੁਹਾਡੇ ਬੱਚੇ ਆ ਪੜ੍ਹਾਈ ਵਿੱਚ ਤੇ ਆਪਣੀ ਸਰੀਰ ਪੱਖੋਂ ਉਹ ਬਹੁਤ ਵਧੀਆ ਉਹਨਾਂ ਦਾ ਰਹੇ। ਸੋ ਸਾਰਿਆਂ ਦਾ ਇੱਥੇ ਪਹੁੰਚਣ ਤੇ ਜੀ ਆਇਆਂ। ਖਾਸ ਤੌਰ ਤੇ ਜਿਹੜਾ ਵੀ ਹਮਦਰਦ ਮੀਡੀਆ ਦਾ ਜਦੋਂ ਵੀ ਇੱਥੇ ਸਾਨੂੰ ਕਦੇ ਲੋੜ ਹੁੰਦੀ ਹੈ, ਸਾਨੂੰ ਬਹੁਤ ਸਹਿਯੋਗ ਦਿੰਦੇ ਆ। ਸਮੁੱਚੇ ਹਮਦਰਦ ਮੀਡੀਆ ਦੇ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਮਦਰਦ ਟੀਵੀ ਦੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸੋਨੀਆ ਸਿੱਧੂ, ਮੈਂਬਰ ਪਾਰਲੀਮੈਂਟ ਬਰੈਂਪਟਨ ਸਾਊਥ ਤੋਂ। ਅੱਜ ਜਿਵੇਂ ਤੁਸੀਂ ਜਾਣਦੇ ਹੋ ਕਿ ਅੰਟਾਰੀਓ ਖਾਲਸਾ ਦਰਬਾਰ ਦੀ ਜਿਹੜੇ ਵਿੱਚ OKD ਦੀ ਟੀਮ ਜਿਹੜੀ ਆ, ਅੱਜ ਤੀਜਾ ਸਾਲਾਨਾ ਜਿਹੜਾ ਇਵੈਂਟ ਹੋ ਰਿਹਾ, ਜਿਹੜੀ ਮੈਂ ਆਰਗੇਨਾਈਜ਼ਰਸ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੂੰਗੀ ਕਿ ਜਿਹੜਾ ਬੱਚਿਆਂ ਨੂੰ ਇੰਨਾ ਅੰਗੇਜ ਕਰਕੇ ਖੇਡ ਮੇਲਾ ਕਰਾਉਂਦੇ ਆ, ਤੇ keep up the good work, we are always there to support you.
ਮੇਰੇ ਵੱਲੋਂ ਇੱਕ ਹੀ ਬੇਨਤੀ ਹੈ ਵੀ ਜਿਹੜੇ ਪੇਰੈਂਟਸ ਆ, ਉਹ ਪਲੀਜ਼ ਇਧਰਲੇ ਪਾਸੇ ਹੋ ਜਾਓ, ਸਟੇਜ ਨੂੰ ਆਪਾਂ ਛੱਡ ਦਈਏ। ਇਕੱਲੇ ਜਿੰਨੇ ਬੱਚੇ ਫਸਟ, ਸੈਕੰਡ ਤੇ ਥਰਡ ਆਏ ਆ, ਸਿਰਫ ਉਹ ਗਰਾਊਂਡ ਦੇ ਵਿੱਚ ਜਿਹੜੀ ਸਟੇਜ ਉਹਦੇ ਖੱਬੇ ਪਾਸੇ, ਸਿਰਫ ਬੱਚੇ ਜਿਹੜੇ first, ਸੈਕੰਡ ਤੇ ਥਰਡ ਆਏ ਆ,
ਅੱਜ ਬੱਚੇ, ਮੈਂ ਪੇਰੈਂਟਸ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਹੜੇ ਕਿ ਬੱਚਿਆਂ ਨੂੰ ਇੰਨੀ ਮਿਹਨਤ ਨਾਲ ਲੈ ਕੇ ਆਉਂਦੇ ਆ ਤੇ ਗੇਮਾਂ ਕਰਾਉਂਦੇ ਆ।
ਅਸੀਂ ਉਹਨਾਂ ਦੇ ਨਾਮ ਵਾਰੀ-ਵਾਰੀ ਬੋਲੀ ਜਾਵਾਂਗੇ। ਉਹੀ ਬੱਚੇ ਜਿਹੜੇ ਆ ਅੱਗੇ ਆ ਕੇ ਆਪਣੇ ਇਨਾਮ ਲੈ ਲੈਣਗੇ।
ਸਾਰੇ ਕੋਚਿਸ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਤੇ ਅਸੀਂ ਵੀ ਹਰ ਸਾਲ ਆਉਂਦੇ ਹਾਂ, ਦੇਖਦੇ ਹਾਂ ਬੱਚਿਆਂ ਦਾ ਉਤਸ਼ਾਹ, ਬੱਚਿਆਂ ਦੇ ਪੇਰੈਂਟਸ ਦਾ ਉਤਸ਼ਾਹ, ਹੋਰ ਵੀ ਆਰਗੇਨਾਈਜ਼ਰ ਜਿਹੜੇ ਆ ਬਹੁਤ ਹੀ ਐਫਰਟਸ ਕਰਦੇ ਆ, ਤੇ ਮੈਂ ਆਸ ਕਰਦੀ ਹਾਂ ਕਿ ਹਮੇਸ਼ਾ ਹੀ ਇਸੇ ਤਰ੍ਹਾਂ ਐਫਰਟਸ ਕਰਦੇ ਰਹਿਣਗੇ।
ਸਿਰਫ ਜਿਹੜੇ ਜੇਤੂ ਬੱਚੇ ਨੇ ਫਸਟ, ਸੈਕੰਡ ਤੇ ਥਰਡ ਵਾਲੇ, ਉਹ ਸਟੇਜ ਦੇ ਖੱਬੇ ਪਾਸੇ ਆ ਜਾਣ। ਬਾਕੀ ਪੇਰੈਂਟਸ ਥੋੜੇ ਜਿਹੇ ਪਿੱਛੇ ਹੋ ਕੇ ਆਪਾਂ ਖੜ ਸਕਦੇ ਆ ਤੇ ਉਹਦੇ ਨਾਲ ਫਿਰ ਇੱਥੇ ਵੀ ਥੋੜਾ ਚੰਗਾ ਲੱਗੂਗਾ।
ਤੇ ਮੈਂ ਗੁਰਦੁਆਰਾ ਕਮੇਟੀ ਨੂੰ ਵੀ ਬਹੁਤ ਬਹੁਤ ਧੰਨਵਾਦ ਕਹਿਣਾ ਚਾਹੁੰਦੀ ਹਾਂ ਕਿ ਜਿਹੜਾ ਉਹ ਇੰਨਾ ਵੱਡਾ ਪਲੇਟਫਾਰਮ ਬੱਚਿਆਂ ਨੂੰ ਦਿੰਦੇ ਆ।
ਤੇ ਅਸੀਂ ਬੱਚਿਆਂ ਦੇ ਨਾਂ ਜਿੰਨੇ ਵੀ ਸਾਡੇ ਪਾਰਟੀਸਪੇਟ
ਅੰਟਾਰੀਓ ਖਾਲਸਾ ਦਰਬਾਰ ਵਿਖੇ ਕੱਲ੍ਹ ਤੋਂ ਜੋ ਤੀਜਾ ਸਪੋਰਟਸ ਫੈਸਟੀਵਲ ਚੱਲ ਰਿਹਾ ਹੈ, ਅੱਜ ਇਸ ਫੈਸਟੀਵਲ ਦਾ ਦੂਜਾ ਦਿਨ ਹੈ, ਜਿਸ ਦੇ ਵਿੱਚ ਕੱਲ੍ਹ ਸੌਕਰ ਦੀਆਂ ਟੀਮਾਂ, ਵਾਲੀਬਾਲ ਦੀਆਂ ਟੀਮਾਂ, ਨਾਲ ਬਾਸਕਟਬਾਲ ਦੀਆਂ, ਨਾਲ ਹੀ ਜੋ ਹਾਕੀ ਦੀਆਂ, ਫੀਲਡ ਹਾਕੀ ਦੀਆਂ ਟੀਮਾਂ ਭਾਗ ਲੈ ਰਹੀਆਂ ਹਨ।
ਕਾਲੇ ਰੰਗ ਦੀ ਸਾਫੇ ਦੇ ਵਿੱਚ, ਦਸਤਾਰ ਦੇ ਵਿੱਚ, ਉਸ ਤੋਂ ਬਾਅਦ ਬਲੂ ਕਲਰ ਦੇ ਵਿੱਚ ਟਰੈਕ ਸੂਟ ਦੇ ਵਿੱਚ ਤੇ ਉਸ ਤੋਂ ਵਿੱਚ ਡਬਲ ਜੁੱਤਾ ਸੋ ਮੈਂ ਪਹਿਲਾਂ ਵੀ ਕਿਹਾ ਸੀ ਵੀ ਇਹਨਾਂ ਗਰਾਊਂਡਾਂ ਦੇ ਵਿੱਚ ਆਉਣਾ ਹੀ ਵੱਡੀ ਗੱਲ ਹੁੰਦੀ। ਸੋ ਉਸ ਤੋਂ ਬਾਅਦ ਸਾਡੀ ਐਕਟੀਵਿਟੀ ਲਓ।
ਅੱਜ ਦੂਜਾ ਦਿਨ ਜਦੋਂ ਫੈਸਟੀਵਲ ਦਾ ਚੱਲ ਰਿਹਾ ਹੈ, ਜਿਸ ਦੇ ਵਿੱਚ ਹੁਣ ਬੱਚਿਆਂ ਦੀਆਂ, ਵੱਡਿਆਂ ਵੀਰਾਂ ਦੀਆਂ ਦੌੜਾਂ ਹੋ ਚੁੱਕੀਆਂ ਹਨ। ਗੁਰੂ ਪਿਆਰੀ ਸਾਧ ਸੰਗਤ ਜੀ, ਆਪਣਾ ਫਰਜ਼ ਬਣਦਾ ਹੈ ਕਿ ਆਪਾਂ ਆਪਣੇ ਬੱਚਿਆਂ ਨੂੰ ਸਪੋਰਟ ਦੇ ਨਾਲ ਜ਼ਰੂਰ ਜੋੜਨਾ ਹੈ। ਅੰਟਾਰੀਓ ਖਾਲਸਾ ਦਰਬਾਰ ਵਿਖੇ ਗੁਰਮਤਿ ਦੀਆਂ ਕਲਾਸਾਂ, ਪੰਜਾਬੀ ਦੀਆਂ ਕਲਾਸਾਂ, ਗੱਤਕੇ, ਸੌਕਰ, ਹਾਕੀ ਦੀਆਂ ਕਲਾਸਾਂ ਲੱਗਦੀਆਂ ਹਨ। ਆਪਣੇ ਬੱਚਿਆਂ ਨੂੰ ਜ਼ਰੂਰ ਰਜਿਸਟਰ ਕਰਾਓ ਤਾਂ ਤੁਹਾਡੇ ਬੱਚੇ ਇਸ ਐਕਟੀਵਿਟੀ ਵਿੱਚ ਭਾਗ ਲੈ ਸਕਣ, ਨਾਲ ਹੀ ਆਪਣੇ ਧਰਮ ਅਤੇ ਇਤਿਹਾਸ ਬਾਰੇ ਵੀ ਜਾਣੂ ਹੋ ਸਕਣ, ਕਿਉਂਕਿ ਇਹ ਜੋ ਕਾਜ ਹਨ ਇਹ ਸੰਗਤ ਦੇ ਸਹਿਯੋਗ ਨਾਲ ਹੀ ਪੂਰੇ ਹੁੰਦੇ ਹਨ। ਜੋ ਇਸ ਇਵੈਂਟ ਨੂੰ ਸਫਲ ਕਰਨ ਲਈ ਜਿਨ੍ਹਾਂ ਵੀਰਾਂ ਨੇ ਇੱਥੇ ਹਿੱਸਾ ਲਿਆ, ਉਹਦੇ ਵਿੱਚ ਅਸੀਂ ਉਹਨਾਂ ਦਾ ਅੰਟਾਰੀਓ ਖਾਲਸਾ ਦਰਬਾਰ ਦੀ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਸਹਿਯੋਗ ਦੇ ਨਾਲ ਹੀ ਜੋ ਇਵੈਂਟ ਪੂਰੇ ਹੁੰਦੇ ਹਨ। ਕਿਉਂ ਇਹ 2-3 ਹਫ਼ਤਿਆਂ ਤੋਂ ਜੋ ਇੱਥੇ ਕੰਮ, ਜੋ ਗਰਾਊਂਡਾਂ ਨੂੰ ਬਣਾਇਆ, ਲਾਈਨਾਂ ਲਾਈਆਂ ਗਈਆਂ, ਜੋ ਅੰਟਾਰੀਓ ਖਾਲਸਾ ਦਰਬਾਰ ਦੇ ਸੇਵਾਦਾਰ ਹਨ ਜਾਂ ਅੰਟਾਰੀਓ ਖਾਲਸਾ ਦੇ ਸੌਕਰ ਹਾਕੀ ਦੇ ਜੇ ਕਲੱਬ ਦੇ ਜੋ ਮੈਂਬਰ ਹਨ, ਉਹਨਾਂ ਨੇ ਆ ਕੇ ਇੱਥੇ ਸੇਵਾ ਨਿਭਾਈ ਹੈ। ਅਸੀਂ ਅੰਟਾਰੀਓ ਖਾਲਸਾ ਦਰਬਾਰ ਦੀ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਹੀ ਵੀਰਾਂ ਦਾ ਧੰਨਵਾਦ ਕਰਦੇ ਹਾਂ।
ਮੈਂ ਸਭ ਤੋਂ ਪਹਿਲਾਂ ਤਾਂ ਸਮੁੱਚੀਆਂ ਸੰਗਤਾਂ ਨੂੰ ਜੋ ਵੀ ਇਸ ਪ੍ਰੋਗਰਾਮ ਨੂੰ ਦੇਖ ਰਹੇ ਹਨ ਜਾਂ ਜਦੋਂ ਵੀ ਦੇਖਣਗੇ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਕਿ ਅਸੀਂ ਧੰਨਵਾਦ ਕਰਦੇ ਹਾਂ ਆਪਣੇ ਬੱਚਿਆਂ ਨੂੰ ਲੈ ਕੇ ਆਏ, ਕਿਉਂਕਿ ਮੁੜ ਤੋਂ ਸਪੋਰਟਸ ਨਾਲ ਜੁੜੇ ਨੇ ਤੇ ਗਾਹਾਂ ਪਰਿਵਾਰ ਤੇ ਗਾਹਾਂ ਬੱਚੇ ਵੀ ਜੁੜੇ ਨੇ। ਸੋ ਇਸੇ ਤਰ੍ਹਾਂ ਜਿਹੜੀ ਇਹ ਲੜੀ ਇਹ ਚੱਲਦੀ ਰਹਿੰਦੀ ਹੈ। ਦੇਖੋ, ਜਦੋਂ ਤੁਸੀਂ ਗੁਰਦੁਆਰਾ ਸਾਹਿਬ ਆਉਂਦੇ ਹੋ, ਜਿੱਥੇ ਆਪਾਂ ਗੁਰਮਤਿ ਤੇ ਗੁਰੂ ਦੀ ਸਿੱਖਿਆ ਲੈਣੀ ਹੈ, ਉੱਥੇ ਆਪਣਾ ਜਿਹੜਾ ਸਮਾਜ ਆ ਉਹ ਵੀ ਆਪਾਂ ਆਪਣਾ ਨਰੋਆ ਕਰੇ।
ਵਧਾਈ ਦਿੰਦਾ ਵੀ ਭਾਈ ਅੰਟਾਰੀਓ ਖਾਲਸਾ ਦਰਬਾਰ ਦੀ ਸਮੁੱਚੀ ਮੈਨੇਜਮੈਂਟ ਨੇ ਇੱਕ ਬਹੁਤ ਹੀ ਵਧੀਆ ਉਪਰਾਲਾ ਤਕਰੀਬਨ 3 ਸਾਲ ਤੋਂ ਸ਼ੁਰੂ ਕੀਤਾ ਹੋਇਆ।
ਜਦੋਂ ਨਰੋਆ ਸਮਾਜ ਹੋਵੇਗਾ ਤੇ ਉਹਦੀ ਨਰੋਈ ਸੋਚ ਹੋਵੇਗੀ।
ਹਰ ਸਾਲ ਇਹ 2 ਜਾਂ 3 ਰੋਜ਼ਾ ਟੂਰਨਾਮੈਂਟ ਕਰਾਉਂਦੇ ਨੇ, ਜਿਹਦੇ ਵਿੱਚ ਆਲਮੋਸਟ ਹਰੇਕ ਬੰਦੇ ਦੀ ਪਾਰਟੀਸਪੇਸ਼ਨ ਹੁੰਦੀ ਆ, ਜਿਹੜਾ ਕੁਛ ਨਾ ਕੋਈ ਸਪੋਰਟਸ ਖੇਡਦਾ, ਜਾਂ ਉਹ ਭੱਜਦਾ ਜਾਂ ਤੁਰਦਾ ਹਰੇਕ।
ਇਸ ਦੇ ਨਾਲ ਹੀ ਜਿਹੜੀ ਕੌਮ ਆ, ਸਮਾਜ ਆ, ਉਹ ਤਰੱਕੀ ਕਰੂਗਾ, ਚੜ੍ਹਦੀ ਕਲਾ ਵਿੱਚ ਆਊਗਾ। ਇਹ ਸਾਡਾ ਫਿਊਚਰ ਨੇ, ਜਿਨ੍ਹਾਂ ਦੇ ਲਈ ਅੱਜ ਆਪਾਂ ਇੱਥੇ ਗੇਮਾਂ ਦਾ ਪ੍ਰਬੰਧ ਕੀਤਾ ਹੈ। ਬੱਚੇ ਕਿੰਨੇ ਖੁਸ਼ ਨੇ, ਦੇਖੋ, ਵਾਰ-ਵਾਰ ਆ ਕੇ ਇੱਥੇ ਜਿਹੜੀ ਸ਼ੀਲਡ ਆ ਉਹਨਾਂ ਨੂੰ ਦੇਖ ਰਹੇ ਨੇ।
ਇਸ ਵੇਲੇ ਇਹ ਤੀਜਾ ਟੂਰਨਾਮੈਂਟ ਆ ਤੇ ਟੂਰਨਾਮੈਂਟ ਦੇ ਵਿੱਚ
ਸੋ ਇਹ ਜਿਹੜੀ ਬਹੁਤ ਵੱਡੀ ਖੁਸ਼ੀ ਹੁੰਦੀ ਹੈ ਇਸ ਉਮਰ ਦੇ ਵਿੱਚ, ਦੇਖੋ, ਤੁਸੀਂ ਮੁਕਾਬਲੇ ਦੇ ਵਿੱਚ ਹੀ ਜਾਣਾ ਬਹੁਤ ਵੱਡੀ ਗੱਲ ਹੁੰਦੀ ਹੈ।
soccer, volleyball, ਬਾਸਕਟਬਾਲ, field hockey ਅਤੇ ਨਾਲ ਹੀ ਹੋਰ ਆਪਣੇ ਬੱਚਿਆਂ ਦੀਆਂ ਦੌੜਾਂ, ਬੱਚਿਆਂ ਦੇ ਸੌਕਰ ਏਜ ਮੁਤਾਬਕ ਹੋਏ ਹਨ।
ਅੱਜ ਸਾਡੇ ਸੋ ਭੁੱਲਰ ਸਾਹਿਬ ਪਲੀਜ਼ ਕਰਾ ਦਿਓ ਸ਼ੁਰੂ।
ਹੁਣੇ ਹੁਣੇ ਰੇਸਾਂ ਜਿਹੜੀਆਂ ਖਤਮ ਹੋਈਆਂ, ਜਿਹਦੇ ਵਿੱਚ ਤਕਰੀਬਨ 6 ਸਾਲ ਤੋਂ ਲੈ ਕੇ ਅਨਲਿਮਟਿਡ ਮੈਂ ਕਹਿ ਸਕਦਾ ਕਿ ਮੈਨੂੰ ਦਿਖਦਾ ਵੀ ਇਸ ਵੇਲੇ 60 65 ਸਾਲ ਦੇ, 70 ਸਾਲ ਦੇ ਵੀ ਵਿੱਚ ਹਿੱਸਾ ਲੈ ਰਹੇ ਹਨ ਅਤੇ ਖੇਡ ਰਹੇ ਹਨ। ਬਹੁਤ ਚੰਗਾ ਲੱਗ ਰਿਹਾ। ਸਪੈਸ਼ਲੀ ਜੋ ਛੋਟੇ ਬੱਚੇ ਆ, ਜਿਨ੍ਹਾਂ ਨੂੰ ਅਸੀਂ ਘਰੇ ਬਿਠਾ ਰੱਖਦੇ ਹਾਂ, ਉਹਨਾਂ ਲਈ ਇਹ ਬਹੁਤ ਵਧੀਆ ਚੀਜ਼ ਆ। ਅਤੇ ਇਹ ਇਹਦੇ ਇਹ ਇਹ ਮੈਂ ਇਹ ਆਪਣੇ ਦਿਲੋਂ ਦੁਆ ਕਰਦਾ ਕਿ ਅੰਟਾਰੀਓ ਖਾਲਸਾ ਦਰਬਾਰ ਹਮੇਸ਼ਾ ਇਸ ਇਵੈਂਟ ਨੂੰ ਜਾਰੀ ਰੱਖੇ ਅਤੇ ਜੋ ਵੀ ਉੱਦਮ ਇਹਦੇ ਵਿੱਚ ਹੋਰ ਕਰਾ ਸਕਣ, ਉਹ ਐਡ ਕਰਨ ਅਤੇ ਮਹਾਰਾਜ ਦੀ ਕਿਰਪਾ ਦੇ ਨਾਲ ਇਸ ਇਵੈਂਟ ਹਮੇਸ਼ਾ ਚੱਲਦਾ ਰਹੇ। ਕਿਉਂਕਿ ਮੈਨੂੰ ਕੋਈ ਵੀ ਸਪੋਰਟਸ ਹੋਵੇ, ਮੈਂ ਹਰ ਸਪੋਰਟਸ ਦਾ ਫੈਨ ਆ। ਹਰੇਕ, ਚਾਹੇ ਉਹ ਗੇਮ ਕਿਹੋ ਜਿਹੀ ਹੋਵੇ, ਟੈਨਿਸ ਹੋਵੇ, ਬਾਸਕਟਬਾਲ ਹੋਵੇ, ਕੋਈ ਹੋਵੇ, ਕ੍ਰਿਕਟ ਹੋਵੇ, ਕੋਈ, ਸਾਰਿਆਂ ਦੇ ਵਿੱਚ ਮੈਨੂੰ ਬਹੁਤ ਇੰਟਰਸਟ ਆ। ਮੈਂ ਤਕਰੀਬਨ ਸਾਰੀਆਂ ਗੇਮਾਂ ਦੇਖਦਾ। ਇਸ ਕਰਕੇ ਮੈਂ ਚਾਹੁੰਦਾ ਵੀ ਜਿਸ ਨੂੰ ਵੀ ਜਿਹੜੀ ਚੀਜ਼ ਚੰਗੀ ਲੱਗਦੀ ਉਹ ਆਣ ਕੇ ਦੇਖੇ, ਉਹ ਖੇਡੇ ਅਤੇ ਬੱਚਿਆਂ ਨੂੰ ਉਤਸ਼ਾਹਿਤ ਕਰੇ ਕੋਈ ਵੀ ਬੰਦਾ। ਸਪੈਸ਼ਲੀ ਸਾਡੇ ਜਿਹੜੇ ਯੰਗਸਟਰ ਆ, ਉਹ ਥੋੜ੍ਹੀ ਜਿਹੀ ਘੱਟ ਰੁਚੀ ਦਿਖਾਉਂਦੇ ਆ ਸਪੋਰਟਸ ਦੇ ਵਿੱਚ। ਹਾਂ, ਕੁਛ ਗੇਮਾਂ ਦੇ ਵਿੱਚ ਤਾਂ ਹੈਗੀ ਆ ਉਹਨਾਂ ਦੀ ਰੁਚੀ, ਪਰ ਬਾਕੀਆਂ ਦੇ ਵਿੱਚ ਵੀ ਮੈਂ ਚਾਹੁੰਦਾ ਸਾਰਿਆਂ ਦੇ ਵਿੱਚ ਆਪਣੇ ਬੱਚਿਆਂ ਦੀ ਪੂਰੀ ਪਾਰਟੀਸਪੇਸ਼ਨ ਹੋਵੇ। ਇਹ ਪਾਰਟੀਸਪੇਸ਼ਨ ਹੀ ਸਾਨੂੰ ਇੱਕ ਦਿਨ ਮੈਡਲਾਂ ਤੱਕ ਲੈ ਕੇ ਜਾਊਗੀ। ਬਸ ਮੈਂ ਇਹੀ ਬੇਨਤੀ ਕਰੂੰਗਾ ਵੀ ਭਾਈ ਮੈਨੇਜਮੈਂਟ ਦਾ ਇਹ ਬਹੁਤ ਵਧੀਆ ਉਪਰਾਲਾ ਆ ਅਤੇ ਇਹਨੂੰ ਇਸੇ ਤਰ੍ਹਾਂ ਜਾਰੀ ਰੱਖਣ। ਵਾਹਿਗੁਰੂ ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ।
ਦਾ ਸ਼ੀਲਡਾਂ ਲਈ ਜਾਣਗੇ, ਸੋ ਉਸ ਤਰ੍ਹਾਂ ਸ਼ੀਲਡਾਂ ਲੈ ਕੇ ਸਾਈਡ ਤੇ ਜਾ ਕੇ ਖੜੀ ਕਰਨਗੇ।
ਜੋ ਕੱਲ੍ਹ ਤੋਂ ਇੱਥੇ ਓਂਟੇਰੀਓ ਖਾਲਸਾ ਦਰਬਾਰ ਵਿਖੇ ਖੇਡ ਮੇਲਾ ਸ਼ੁਰੂ ਹੋ ਰਿਹਾ ਹੈ, ਉਹ ਜੋ ਕਿ 2 ਦਿਨ ਦਾ ਇਹ ਖੇਡ ਮੇਲਾ ਹੈ, ਜਿਸ ਦੇ ਵਿੱਚ ਸਾਰੇ ਜਿੰਨੇ ਵੀ ਭਾਗ ਲੈ ਰਹੇ ਹਨ, ਉਹਨਾਂ ਨੂੰ ਅਸੀਂ ਸਭ ਤੋਂ ਪਹਿਲਾਂ ਜੀ ਆਇਆਂ ਆਖਦੇ ਹਾਂ, ਕਿਉਂਕਿ ਇਹ ਜਿਹੜਾ ਪ੍ਰੋਗਰਾਮ ਹੈ, ਇਹ ਸੰਗਤਾਂ ਦੇ ਸਹਿਯੋਗ ਨਾਲ ਅਤੇ ਮਾਪਿਆਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਜਿਹੜੇ ਆਪਣੇ ਬੱਚੇ ਲੈ ਕੇ ਆਏ ਹਨ ਔਰ ਪਾਰਟੀਸਪੇਟ ਕੀਤਾ ਹੈ।
ਉੱਥੇ ਉਹਨਾਂ ਦੀ ਲਿਖੀ ਹੋਈ ਗਰੁੱਪ ਫੋਟੋ ਜਿਹੜੀ ਉਹ ਆਪਾਂ ਕਰ ਲਵਾਂਗੇ।
ਇਹ ਜਿਹੜਾ ਖੇਡ ਮੇਲਾ ਹੈ, ਜੋ ਬੱਚਿਆਂ ਦਾ ਤੰਦਰੁਸਤੀ ਦਾ ਇੱਕ ਕਾਰਨ ਹੈ, ਇਹ ਸਾਨੂੰ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਹੈ। ਉਹਨਾਂ ਨੇ ਜਿਸ ਤਰ੍ਹਾਂ ਸ਼ੁਰੂਆਤ ਕੀਤੀ ਸੀ, ਘੋਲ ਕਰਾਉਣੇ, ਨੇਜਾਬਾਜ਼ੀ ਕਰਾਉਣੀ, ਕਰਾਟੇ ਕਰਾਉਣੀ, ਤਲਵਾਰ ਦਾ ਖੇਡ ਮੇਲਾ ਕਰਵਾਉਣਾ ਔਰ ਬਹੁਤ ਹੀ ਇਹ ਸਾਡੇ ਲਈ ਭਾਗਾਂ ਵਾਲੀ ਗੱਲ ਹੈ ਕਿ ਉਹਨਾਂ ਨੇ ਸਾਨੂੰ ਉਤਸ਼ਾਹ ਕੀਤਾ। ਘੋੜਾਬਾਜ਼ੀ ਦਾ ਵਿੱਚ ਉਹਨਾਂ ਨੇ ਲਿਆ ਕੇ ਮੇਲੇ 'ਚ ਖੇਡਾਂ ਦੇ ਮੁਕਾਬਲੇ ਕਰਾਉਣੇ। ਅਸੀਂ ਉੱਥੋਂ ਹੀ, ਉਸ ਵਿਰਸੇ ਤੋਂ ਹੀ ਚੱਲ ਰਹੇ ਹਾਂ। ਪੰਜਾਬ ਦੇ ਵਿੱਚ ਇਹ ਇੱਕ ਬਹੁਤ ਖੇਡ ਮੇਲੇ ਵੀ ਚੱਲਦੇ ਹਨ। ਅਸੀਂ ਇੱਥੇ ਅੰਟੇਰੀਓ ਖਾਲਸਾ ਦਰਬਾਰ ਦਾ ਬਹੁਤ ਬਹੁਤ ਕਮੇਟੀ ਦੇ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਕ ਉਪਰਾਲਾ ਕੀਤਾ ਔਰ ਜਿਨ੍ਹਾਂ ਨੇ ਇਸ ਟੀਮ ਦੇ ਵਿੱਚ, ਇਸ ਮੇਲੇ ਵਿੱਚ ਭਾਗ ਲਿਆ। ਅਸੀਂ ਉਹਨਾਂ ਨੂੰ ਬਹੁਤ ਬਹੁਤ ਜੀ ਆਇਆਂ ਆਖਦੇ ਹਾਂ ਔਰ ਆਸ ਰੱਖਦੇ ਹਾਂ ਕਿ ਅੱਗੇ ਤੋਂ ਵੀ ਇਸੇ ਤਰ੍ਹਾਂ ਵੱਧ ਚੜ੍ਹ ਕੇ ਹਿੱਸਾ ਪਾਉਣ ਔਰ ਵੀ ਆਪਾਂ ਇਸ ਨੂੰ ਸੋਹਣਾ ਤੇ ਸੁਚੱਜਾ ਕਰ ਸਕੀਏ। ਫੇਰ ਆਈਆਂ ਸੰਗਤਾਂ ਦਾ ਮੈਂ ਆਪਣੇ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ।
ਜਿੰਨੇ ਵੀ ਬੱਚੇ ਫਸਟ, ਸੈਕਿੰਡ,
ਜਿੰਨੀ ਸਾਡੀ ਸੰਗਤ ਅੱਜ ਸਾਡਾ ਪ੍ਰੋਗਰਾਮ ਸੁਣਦੀ ਹੈਗੀ ਹੈ ਜੀ। ਅੱਜ ਅਸੀਂ ਅੰਟਾਰੀਓ ਖਾਲਸਾ ਦਰਬਾਰ ਜਿਹੜਾ ਡਿਕਸੀ ਰੋਡ ਤੇ ਅਸੀਂ ਆਏ ਹਾਂ। ਅੱਜ ਇੱਥੇ ਬਹੁਤ ਵਧੀਆ ਮਾਹੌਲ ਹੈ ਜੀ। ਇੱਥੇ ਅੱਜ ਟੂਰਨਾਮੈਂਟ ਹੋ ਰਿਹਾ, ਬੱਚਿਆਂ ਦੇ ਜਿਹੜੀਆਂ ਰੇਸਾਂ ਹੈਗੀਆਂ, ਬੱਚਿਆਂ ਦੀ ਹਾਕੀ, ਸੌਕਰ ਦੇ ਪ੍ਰੋਗਰਾਮ ਹੋ ਰਹੇ ਹੈਗੇ ਆ। ਇਹ ਬਹੁਤ ਵਧੀਆ ਉਪਰਾਲਾ ਜੀ, ਹਰ ਸਾਲ ਹੋਣਾ ਚਾਹੀਦਾ ਹੈਗਾ। ਇੱਕ ਬੱਚਿਆਂ ਨੂੰ ਇੱਕ ਸੇਧ ਮਿਲਦੀ ਹੈਗੀ ਹੈ, ਪਹਿਲ ਕਦਮੀ ਹੈਗੀ ਆ। ਸੋ ਜਿੰਨੇ ਵੀ ਇੱਥੇ ਪਾਰਟਿਸਪੈਂਟ ਆਏ ਹੈਗੇ ਆ ਜਾਂ ਆਉਣ ਵਾਲੇ ਦਿਨਾਂ ਵਿੱਚ ਇਹਦਾ ਕੋਈ ਫਾਇਦਾ ਲੈਣਾ ਚਾਹੁੰਦੇ, ਬਿਲਕੁਲ ਜੀ ਗੁਰਦੁਆਰਾ ਸਾਹਿਬ ਆਓ, ਆਪਣੇ ਬੱਚਿਆਂ ਨੂੰ ਇਸ ਟੂਰਨਾਮੈਂਟ ਨਾਲ, ਇਸ ਖੇਡਾਂ ਨਾਲ ਜੋੜੋ ਤੇ ਆਪਣੇ ਬੱਚਿਆਂ ਦਾ ਚੰਗਾ ਫਿਊਚਰ ਦੀ ਅਰਦਾਸ ਕਰਦੇ ਹਾਂ।
ਸਾਰੇ ਕਮੇਟੀ
ਤੇ ਅੱਜ ਅੰਟਾਰੀਓ ਖਾਲਸਾ ਦਰਬਾਰ ਵਿਖੇ ਤੀਜਾ ਖੇਡ ਮੇਲਾ ਹੋ ਰਿਹਾ ਹੈ। ਇਹਨਾਂ ਦਾ ਬਹੁਤ ਵਧੀਆ ਉਪਰਾਲਾ, ਜਿਹੜੀ ਕਮੇਟੀ ਹੈ ਹੁਣ ਉਹ ਬਹੁਤ ਵਧੀਆ ਕੰਮ ਕਰ ਰਹੀ ਹੈ। ਤੇ ਤੁਸੀਂ ਦੇਖੋ ਗੁਰਦੁਆਰਾ ਸਾਹਿਬ ਦੀ ਉਸਾਰੀ ਦੇ ਵਿੱਚ ਕਿੰਨਾ ਹਿੱਸਾ ਪਿਆ, ਸਟੇਡੀਅਮ ਬਣ ਗਿਆ, ਕੀਰਤਪੁਰ ਸਾਹਿਬ ਪਾਰਕ ਇੱਥੇ ਬਣ ਗਿਆ ਤੇ ਪਾਰਕਿੰਗ ਲਾਟ ਬਹੁਤ ਵਧੀਆ ਬਣ ਗਈ ਆ, ਹਾਲ ਨੰਬਰ 5 ਬਹੁਤ ਵਧੀਆ ਬਣ ਗਿਆ, 3, 4 ਲੰਗਰ ਹਾਲ, ਬਹੁਤ ਕੰਮ ਹੋਇਆ ਹੈ। ਸੋ ਅਸੀਂ ਸਮੁੱਚੀ ਕਮੇਟੀ ਨੂੰ, ਜਿੰਨੇ ਵੀ ਸਾਡੇ ਪ੍ਰਬੰਧਕ ਵੀਰ ਨੇ, ਉਹਨਾਂ ਨੂੰ ਆ ਜਿਹੜਾ ਤੀਜਾ ਖੇਡ ਮੇਲਾ ਸਾਡੇ ਬੱਚਿਆਂ ਵਾਸਤੇ ਬਹੁਤ ਵਧੀਆ ਉਪਰਾਲਾ ਹੈ ਤੇ ਉਹਨਾਂ ਨੂੰ ਅਸੀਂ ਸ਼ੁਭ ਇੱਛਾਵਾਂ ਦਿੰਦੇ ਹਾਂ।
ਤੇ ਇਹ ਸੀਗਾ ਸਾਡਾ ਅੱਜ ਦਾ ਪ੍ਰੋਗਰਾਮ। ਤੇ ਅੱਜ ਅਸੀਂ ਪਹੁੰਚੇ ਸੀਗੇ ਓਨਟਾਰੀਓ ਖਾਲਸਾ ਦਰਬਾਰ ਦੇ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਵਿਖੇ, ਜਿਹਦੇ ਵਿੱਚ ਤੁਸੀਂ ਵੇਖਿਆ ਤੇ ਬੱਚਿਆਂ ਤੇ ਬਜ਼ੁਰਗਾਂ ਨੇ ਸਾਰਿਆਂ ਨੇ ਭਾਗ ਲਿੱਤਾ ਇਹਨਾਂ ਖੇਡਾਂ ਦੇ ਵਿੱਚ, ਜਿਹਦੇ ਵਿੱਚ ਸੌਕਰ ਵੀ ਹੋਏ, ਰੇਸ ਹੋਈ ਤੇ ਸਾਰਿਆਂ ਨੂੰ ਮੈਡਲ ਨਾਲ ਨਵਾਜ਼ਿਆ ਗਿਆ, ਫਸਟ, ਸੈਕਿੰਡ, ਥਰਡ, ਤੇ ਉਸ ਤੋਂ ਬਾਅਦ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ ਸੀਗਾ ਉਹਨਾਂ ਨੂੰ ਵੀ ਮੈਡਲ ਦਿੱਤੇ ਗਏ। ਇਹ ਸੀਗਾ ਅੱਜ ਦਾ ਪ੍ਰੋਗਰਾਮ ਤੇ ਜੁੜੇ ਰਹੋ ਹਮਦਰਦ ਟੀਵੀ ਦੇ ਨਾਲ।